ਇੱਧਰ ਨਾ ਜਾਈ ਓਏ ਓਏ, ਇੱਧਰ ਆ ਜਾ, ਇੱਧਰ।
ਇੱਧਰ ਕੀ ਹੈ?
ਨਹੀਂ ਨਹੀਂ ਨਹੀਂ, ਇੱਧਰ ਦੋ ਬੰਦੇ ਰਸ਼ੀਅਨ ਤੇ ਚੜੇ ਹੋਏ ਨੇ।
ਕੀ ਰਸ਼ੀਆ ਤੇ ਕੀ?
ਓਏ, ਟੈਂਕ ਤੇ ਚੜੇ ਹੋਏ ਨੇ ਰਸ਼ੀਅਨ ਤੇ ਦੋ ਬੰਦੇ। ਜੇ ਉਧਰ ਪਤਾ ਲੱਗ ਗਿਆ, ਮਾੜਾ ਮੋਟਾ ਖੜਕਾ ਸੁਣ ਲੈ, ਬਟਨ ਦੱਬ ਦੇਣਗੇ, ਹੁਣ ਬੰਬ ਫਟ ਜੂ ਇੱਥੇ।
ਓਏ ਭੈਣ ਦਾ, ਕਣਕਾਂ ਪੱਕੀਆਂ ਹੋਈਆਂ ਨੇ, ਤੂੰ ਹੀ ਨਾ ਅੱਗ ਲਾ ਦੀ ਕਿਸੇ ਨੂੰ।
ਤੈਨੂੰ ਐਂ ਤਾਂ ਕਹਿਣਾ ਇੱਧਰ ਦੀ ਨਾ।
ਬਾਪ ਬਦਮਾਸ਼ ਰਿਹਾ ਹੈ, ਫਿਰ ਮੁੰਡੇ ਕੇ ਮੜੀ ਅੰਸ ਬਸਤਾ ਆਈ ਜਾਂਦੀ ਐ।
ਕਿਹੜੀ ਅੰਛੇ ਚ?
ਹੈ।
1.5 ਕਿਲੋ ਤਾਂ ਵਜਨ ਬੰਦਾ ਮਾਰੂ ਇਹ।
ਇਹੋ ਜਿਹੀਆਂ ਲੀਰਾਂ ਦੀ ਜੱਟ ਜੱਟੀਏ ਪਰਵਾਹ ਨਹੀਂ ਕਰਦਾ, ਲਾ ਦਈਏ ਖੁੱਡੇ ਲੈਣ ਵਿੱਚ ਜਿਹੜਾ ਸਾਡੇ ਮੂਹਰੇ ਅੜਦਾ।
ਆ ਪਿਆ ਮੈਂ ਬਰਬਾਦ ਕਰਤਾ ਤੈਂ, ਕੁਛ ਨਹੀਂ ਬਣਦਾ, ਇਹ ਨਹੀਂ ਛੁੱਟਦਾ ਕੋਈ, ਇੱਥੇ ਇਨਸਾਫ ਨਹੀਂ ਹੈਗਾ ਮੇਰਾ। ਗੈਰਾਂ ਦੀਆਂ ਮਹਿਫਲਾਂ 'ਚ ਗਿੱਧੇ ਪਾਉਂਦੀ ਆ ਜਾ ਕੇ। ਅਹੀਂ ਮਰ ਜੂ ਮੈਂ ਦਾਰੂ ਪੀ ਪੀ, ਤੇਰੇ ਗਮਾਂ 'ਚ ਮੈਂ। ਪਿੰਡ ਵਾਲੇ ਤਾਂ ਵੀ ਮੱਚੇ ਪਏ ਨੇ, ਮੂੰਹ ਤੋਂ ਮੱਖੀ ਨਹੀਂ ਉੱਡਦੀ ਕਈਆਂ ਦੇ ਤਾਂ ਅੱਜ। ਕਈਆਂ ਦੇ ਤਾਂ ਨਹੀਂ ਪਤਾ ਰੋਟੀ ਨਾ ਲੰਘੇ ਅੱਜ।
ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ, ਸਾਲਾ ਅੱਧਾ ਪਿੰਡ ਮਿੱਤਰਾਂ ਤੋਂ ਮੱਚਿਆ ਪਿਆ। ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ, ਸਾਲਾ ਅੱਧਾ ਪਿੰਡ।
ਮੈਂ ਫੋਨ ਹੁਣ ਮੰਗਾ ਲੈਣਾ 4x4, ਪੱਕੀ ਕਣਕ ਬਹਾ ਦੂੰਗਾ, ਇਹੋ ਜਿਹਾ ਬੰਦਾ ਮੈਂ।
ਮਰਨ ਮਰਾਉਣ ਦਾ ਸੀ ਹੋਇਆ ਮਸਲਾ, ਕਾਨਪੁਰੋਂ ਮਾਨਸਾ ਮੰਗਾਇਆ ਅਸਲਾ, ਕਾਨਪੁਰੋਂ ਮਾਨਸਾ ਮੰਗਾਇਆ ਅਸਲਾ।
ਅੱਛਾ, ਅਸਲ ਲਾਣੇਦਾਰਾ ਤੂੰ ਜਾਣਦਾ ਨਹੀਂ ਫਿਰ ਸਾਡੇ ਖਾਨਦਾਨ ਬਾਰੇ। ਸਾਡਾ ਖਾਨਦਾਨ ਬੈਲੀਆਂ ਦਾ ਰਹਿ ਚੁੱਕਿਆ।
ਤੁਹਾਡਾ ਰਹਿ ਚੁੱਕਿਆ, ਸਾਡਾ ਹੈਗਾ ਫਿਰ। ਭਰ ਕੇ ਦੇਖੀਂ ਨੈਟ ਤੇ ਬੰਤ ਕਾਲੀ ਦੁਨੀਆ ਦਾ ਪ੍ਰਧਾਨ, ਖੂਨ ਖਰਾਬੇ ਦੀ ਫੋਟੋ ਆਉਣਗੀਆਂ, ਫਿਰ ਪਤਾ ਲੱਗੂ ਤੈਨੂੰ। ਹਾਂ, ਲੋਕਡਾਊਨ 'ਚ ਚੌਂਕ 'ਚ ਖੜਾ ਕੇ ਬੰਦਾ ਮਾਰਿਆ ਤੀ, ਉਦੋਂ ਮੱਖੀ ਨਹੀਂ ਪਰਖਦੀ ਤੀ, ਇੰਨੀ ਪੁਲਿਸ ਲੱਗੀ ਹੋਈ ਸੀ। ਤੂੰ ਸਾਡੀ ਪਾਵਰ ਨੂੰ ਕੀ ਜਾਣਦਾ ਹੈ?